ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਆਹ ਸ਼ਾਦੀ ਲਈ ਹੈਵੀ ਸੂਟਾਂ ਦੀ ਬੜੀ ਡਿਮਾਂਡ ਆ ਰਹੀ ਸੀ, ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਲਈ ਵਿਆਹ ਸ਼ਾਦੀ ਲਈ full heavy bridal suits with original handwork। ਇਹ ਸਾਰੇ ਅਵੇਲੇਬਲ ਨੇ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ, ਜਿੱਥੇ ਤੁਹਾਨੂੰ ਵਧੀਆ original ਪੀਸ ਹੀ ਮਿਲਣਗੇ, ਬਹੁਤ ਹੀ ਘੱਟ ਰੇਟ 'ਚ ਮਿਲਣਗੇ, ਕਾਪੀ ਪੀਸ ਨਹੀਂ ਹੈ। ਰੇਟ ਇਸ ਦਾ ਬਹੁਤ ਘੱਟ ਹੈ। ਕਲਰ ਦਿਖਾਉਣ ਲੱਗਿਆ ਤੁਹਾਨੂੰ ਸਾਰੇ ਜੀ। ਦੇਖੋ ਜੀ, ਬੋਟਲ ਗ੍ਰੀਨ ਕਲਰ ਹੈ, ਬਹੁਤ ਹੀ ਪਿਆਰਾ ਕਲਰ ਹੈ ਜੀ। ਦੇਖ ਸਕਦੇ ਹੋ, ਡਿਜ਼ਾਈਨ ਰਿਵੀਲ ਕਰ ਰਿਹਾ, ਬਹੁਤ ਸੋਹਣਾ design. The most beautiful color, bottle green color। Sleeves ਤੇ ਵੀ ਦਿਖਾ ਸਕਦੇ ਹਾਂ ਤੁਹਾਨੂੰ, ਬਹੁਤ ਸੋਹਣਾ ਕੰਮ ਕੀਤਾ ਹੈਂਡ ਵਰਕ ਦਾ, ਟੋਟਲੀ ਹੈਂਡ ਵਰਕ ਦਾ ਪੀਸ ਹੈ ਇਹ ਪੂਰਾ, ਫੁੱਲ ਫਰੰਟ ਹੈਵੀ। ਦੇਖ ਸਕਦੇ ਹੋ ਤੁਸੀਂ ਜੀ, ਬਹੁਤ ਸੋਹਣਾ ਪੀਸ ਹੈ। ਫੁੱਲ ਹੈਂਡ ਵਰਕ ਹੈਵੀ ਹੈ ਜੀ, ਦੇਖ ਸਕਦੇ ਹੋ। ਪੀਸ ਬਹੁਤ ਸੋਹਣੇ ਹੈ ਜੀ। ਮਿਲਣਗੇ ਤੁਹਾਨੂੰ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਅਗਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਨਾਲ ਹੀ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੀਆਂ ਸੂਟਾਂ ਦੀਆਂ ਨਵੀਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਦਿਖਾਉਣ ਲੱਗਿਆ ਤੁਹਾਨੂੰ ਹੋਰ ਕਲਰ ਜੀ। ਦੇਖੋ ਜੀ, ਵੈਰੀ ਬਿਊਟੀਫੁਲ, ਬਹੁਤ ਹੀ ਪਿਆਰਾ ਕਲਰ ਹੈ, ਬਲੈਕ ਕਲਰ। ਇਹ ਪੀਸਾਂ ਦੀ ਖਾਸੀਅਤ ਹੈ, ਇਹ original handwork ਵਾਲੇ ਪੀਸ ਨੇ ਜੀ। ਦੇਖ ਸਕਦੇ ਹੋ ਤੁਸੀਂ, ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ, original ਪੀਸ ਹੈ ਜੀ। ਹੋਰ ਕਲਰ ਦਿਖਾਉਂਦੇ ਹਾਂ ਜੀ ਤੁਹਾਨੂੰ। ਦੇਖ ਸਕਦੇ ਹੋ ਤੁਸੀਂ ਜੀ, ਪਿੰਕ ਕਲਰ ਜੀ। ਕਲਰ ਹੋਰ ਵੀ ਬਹੁਤ ਨੇ ਜੀ, ਦਿਖਾਉਣ ਲੱਗਿਆ ਤੁਹਾਨੂੰ ਜੀ। ਦੇਖੋ ਜੀ, ਡਿਜ਼ਾਈਨ ਬਹੁਤ ਹੀ ਸੋਹਣਾ ਹੈ, original ਪੀਸ ਹੈ ਜੀ ਹੈਂਡ ਵਰਕ ਵਾਲਾ। ਦੇਖ ਸਕਦੇ ਹੋ ਤੁਸੀਂ, ਹੈਂਡ ਵਰਕ ਦਾ original ਪੀਸ ਹੈ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਹੈ, ਸਾਰੇ ਹੱਥ ਦੀ ਕਢਾਈ ਕੀਤੀ ਹੋਈ ਹੈ ਜੀ। ਆਮ ਬਾਜ਼ਾਰ ਦੇ ਵਿੱਚ ਇਸ ਦਾ ਰੇਟ ਬਹੁਤ ਜ਼ਿਆਦਾ ਹੈ, ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਇਸ ਦਾ ਰੇਟ ਬਹੁਤ ਘੱਟ ਹੈ ਜੀ। Original ਪੀਸ ਹੈ, ਜ਼ਰੀ ਦਾ ਹੱਥ ਦਾ ਕੰਮ ਕੀਤਾ ਹੋਇਆ। ਕੈਮਰਾ ਕੋਲ ਕਰਕੇ ਦਿਖਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਜੀ।
ਦੇਖੋ ਜੀ, the most favourite colour of girls, pink colour। ਬਹੁਤ ਹੀ ਸੋਹਣਾ ਕਲਰ ਹੈ ਜੀ। ਦੇਖੋ, ਡਿਜ਼ਾਈਨ ਬਹੁਤ ਪਿਆਰਾ ਜੀ, ਕਲਰ ਬਹੁਤ ਸੋਹਣਾ ਹੈ। ਦੇਖ ਸਕਦੇ ਹੋ ਤੁਸੀਂ, ਕੈਮਰਾ ਕੋਲ ਕਰਕੇ ਦਿਖਾ ਰਿਹਾ। ਸਾਰਾ ਪੂਰਾ ਹੈਂਡ ਵਰਕ ਕੀਤਾ ਹੋਇਆ ਸੂਟ ਤੇ ਜੀ। ਦੇਖੋ ਜੀ, ਪਰਲਸ ਵਰਕ, ਜ਼ਰੀ ਦਾ ਵਰਕ, ਸਾਰਾ ਕੱਟ ਦਾਣੇ ਦਾ ਵਰਕ, ਗੋਟਾ ਪੱਤੀ ਦਾ ਵਰਕ, ਪੂਰਾ ਫੁੱਲ ਹੈਵੀ ਸੂਟ ਹੈ। ਰੇਟ ਇਸ ਦਾ ਬਹੁਤ ਘੱਟ ਹੈ ਜੀ। ਲੈਣ ਲਈ ਕੱਪੜਾ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਡਿਜ਼ਾਈਨਿੰਗ ਬਹੁਤ ਆਈ ਹੋਈ ਹੈ, ਕਲਰ ਬਹੁਤ ਪਿਆਰੇ ਆਏ ਹੋਏ ਹੈ। ਦੇਖੋ ਜੀ, ਦੁਪੱਟਾ ਬਹੁਤ ਸੋਹਣਾ ਹੈ, ਪੂਰਾ ਹੈਵੀ ਦੁਪੱਟਾ ਹੈ ਜੀ। ਸਲੀਵਸ ਤੇ ਕੰਮ ਹੈ, ਡਿਜ਼ਾਈਨ ਬਹੁਤ ਸੋਹਣਾ ਹੈ, original piece ਹੈ ਜੀ ਇਹ। ਸੂਟ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਧੰਨਵਾਦ ਜੀ।